ਬਾਈ ਜੀ ਪਾਣੀ ਦੀ ਸੇਵਾ ਲੈ ਕੇ ਚੱਲੇ ਆ ਦਿੱਲੀ ਨੂੰ ਤੇ ਰਸਤੇ 'ਚ ਸਾਨੂੰ ਮਿਲੇ ਸੀ, ਅਸੀਂ ਆਖਿਆ ਤੁਹਾਡੇ ਰੂਬਰੂ ਕਰੀਏ ਸਾਰਿਆਂ ਨੂੰ। ਤੇ ਸਾਰੀ ਸੰਗਤ ਨਾਲ ਆ ਬਾਈਆਂ ਦੇ ਤੇ ਟਰਾਲੀ ਭਰ ਕੇ ਲੈ ਕੇ ਚੱਲੇ ਆ ਪਾਣੀ ਦੀ। ਤੇ ਇਹ ਹਰ ਰੋਜ਼ ਹੀ ਜਾਂਦੇ ਹੋ ਬਾਈ ਜੀ ਤੁਸੀਂ?
ਡੇਲੀ ਚੱਲਦੇ ਆ ਜੀ।
ਡੇਲੀ ਸੇਵਾ ਕਰਦੇ ਆ। ਅੱਜ ਪਾਣੀ ਦੀ ਡਿਮਾਂਡ ਸੀ ਤੇ ਅੱਜ ਪਾਣੀ ਲੈ ਕੇ।
ਪਾਣੀ ਤੇ ਲੰਗਰ ਵੈਸੇ ਅਲੱਗ ਟੈਂਪੂ ਜਾਂਦਾ ਹੈ, ਕੋਈ ਟਰਾਲੀ 'ਚ ਥੋੜਾ ਰੁੜਨ ਰੜਨ ਦਾ ਉਹ ਚੱਕਰ ਹੈ, ਪਰ ਲੰਗਰ ਵਾਲੀ ਜੋ ਜਥਾ ਪਹਿਲਾਂ ਤੁਰ ਗਿਆ ਹੋਏਗਾ ਜੀ।
ਠੀਕ ਹੈ। ਹਾਂਜੀ ਹਾਂਜੀ ਠੀਕ ਠੀਕ ਠੀਕ।
ਉਹ ਗੁਰਦੁਆਰਾ ਆਉਂਦਾ ਸੱਚਾ ਸੌਦਾ ਸਾਹਿਬ, ਉੱਥੇ ਪੈਂਦਾ ਸਾਨੂੰ, ਉੱਥੇ ਪੱਕਦਾ, ਉੱਥੋਂ ਆਉਂਦਾ ਜੀ।
ਸੋ ਇਹ ਹੈ ਵੀਰੋ ਸ਼ਰਧਾ ਲੋਕਾਂ ਦੇ ਵਿੱਚ। ਦਿੱਲੀ ਤੋਂ ਟਿੱਕਰੀ ਬਾਰਡਰ ਤੋਂ ਥੋੜੀ ਦੂਰ ਹੀ ਆਪਾਂ ਰੁਕ ਗਏ ਸੀ ਤੇ ਇੱਥੇ ਲੰਗਰ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਆਹ ਦੇਖ ਲਓ ਜਿਵੇਂ ਕਿਵੇਂ ਆਪਣੇ ਜ਼ਿਮੀਂਦਾਰ ਭਰਾ ਸਾਰੇ ਇਕੱਠੇ ਹੋਏ ਬੈਠੇ ਹੋਏ ਆ। ਇੱਥੇ ਪੂੜੀਆਂ ਦਾ ਲੰਗਰ ਲੱਗਿਆ ਹੋਇਆ ਸਮਾਲਸਰ ਤੋਂ। ਤੇ ਪਿੰਨੀਆਂ ਲੈ ਕੇ ਆਏ ਹੋ?
ਪਿੰਨੀਆਂ ਬਾਲੂਸ਼ਾਹੀ
ਤੇ ਤਕਰੀਬਨ ਪਿੰਨੀਆਂ ਕਿੰਨੀਆਂ ਲੈ ਕੇ ਆਏ ਹੋ? ਟਰਾਲੀ ਫੁੱਲ ਭਰੀ ਹੈ?
ਦਸ ਕੁਆਂਟਲ।
ਹਾਂਜੀ, ਦਸ ਕੁਆਂਟਲ ਬਾਈ ਪਿੰਨੀਆਂ ਹੀ ਲੈ ਕੇ ਆਏ ਆ ਦਿੱਲੀ ਸੇਵਾ ਕਰਨ ਵਾਸਤੇ। ਤੇ ਬਾਈ ਜੀ ਆਪਾਂ ਨੂੰ ਮਿਲ ਗਏ ਸੀ ਦਿੱਲੀ ਦੇ ਥੋੜੀ ਦੂਰਾਂ ਹੀ, ਆਪਾਂ ਇੱਥੇ ਲੰਗਰ ਛਕਿਆ, ਫਿਰ ਬਾਈਆਂ ਨੇ ਆਪਾਂ ਨੂੰ ਪਿੰਨੀਆਂ ਦਿੱਤੀਆਂ, ਤਾਂ ਕਰਕੇ ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਦੇਖੋ ਜਨੂਨ ਦੇਖੋ ਯਾਰ, ਸੇਵਾ ਭਾਵਨਾ ਕਿੰਨੀ ਹੈ ਲੋਕਾਂ 'ਚ। ਤੇ ਤੁਹਾਡਾ ਨਾਮ ਕੀ ਹੈ ਬਾਈ ਜੀ?
ਗਗਨ ਸੋਢੀ।
ਗਗਨ ਸੋਢੀ। ਤੁਹਾਡਾ ਬਾਈ?
ਮੇਰਾ ਨਾਮ ਜੋਤੀ।
ਤੁਹਾਡਾ ਬਾਈ?
ਦੀਸ਼ਾ ਜੀ। ਮੇਰਾ ਨਾਮ ਦਵਿੰਦਰ ਜੈਨ।
ਠੀਕ ਹੈ। ਕਿਹੜੀ ਜਗ੍ਹਾ ਤੋਂ?
ਪਿੰਡ ਸਮਾਲਸਰ ਤੋਂ ਵੀਰੇ।
ਪਿੰਡ ਸਮਾਲਸਰ ਤੋਂ।
ਹਾਂਜੀ, ਡਿਸਟ੍ਰਿਕਟ ਮੋਗਾ।
ਪਿੰਡ ਸਮਾਲਸਰ, ਡਿਸਟ੍ਰਿਕਟ ਮੋਗਾ ਤੋਂ ਆਏ ਆ ਵੀਰ। ਤੇ ਬਹੁਤ ਬਹੁਤ ਧੰਨਵਾਦ ਬਾਈਆਂ ਨੂੰ, ਮਿਲ ਕੇ ਬਹੁਤ ਚੰਗਾ ਲੱਗਿਆ। ਠੀਕ ਹੈ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅਸੀਂ ਪਿੰਡ ਸਮਾਲਸਰ, ਜ਼ਿਲ੍ਹਾ ਮੋਗਾ, ਬਲਾਕ ਬਾਘਾ ਪੁਰਾਣਾ, ਉੱਥੋਂ ਆਏ ਜੀ।
ਅੱਛਾ, ਪਿੰਨੀਆਂ ਦੀ ਸੇਵਾ ਕਰਨਾ।
ਹਾਂਜੀ ਹਾਂਜੀ, ਪਿੰਨੀਆਂ।
ਦਿੱਲੀ ਚੱਲੇ ਹੋ?
ਦਿੱਲੀ।
ਤੇ ਕੀ ਸੋਚ ਕੇ ਆਏ ਹੋ ਵੀ ਜਿੱਤ ਕੇ ਜਾਓ?
ਜਿੱਤ ਕੇ ਜਾਵਾਂਗੇ ਮੋਰਚਾ?
ਇਹ ਹੈ ਜਨੂਨ ਹੀ ਤੇ ਸੇਵਾ ਭਾਵਨਾ, ਜੋ ਸ਼ਰਤ ਹੈ ਇਹਨਾਂ ਦੇ ਵਿੱਚ ਹੈ ਤੇ ਉਹੀ ਆਪਾਂ ਬਣਾ ਕੇ ਰੱਖਣੀ ਹੈ ਤੇ ਸਾਰਿਆਂ ਨੇ ਸ਼ਾਂਤਮਈ ਤਰੀਕੇ ਨਾਲ ਇਸ ਸੰਘਰਸ਼ ਨੂੰ ਅੱਗੇ ਤੋਰਨਾ।
ਲੋ ਜੀ, ਆਪਾਂ ਪਹੁੰਚ ਗਏ ਹਾਂ ਤੇ ਆਪਾਂ ਇੱਥੇ ਟੈਂਕੀ ਕੱਢ ਦੇਣੀ। ਉਧਰ ਬਾਈ ਵਰਗੇ ਲੱਗੇ ਆ ਤੰਬੂ ਲਾਉਣ ਵਾਸਤੇ।